او ਕਰਮਾਂ ਵਾਲੇ ਮਾਪੇ ਨੇ ਜਿਹੜੇ ਪਾਉਂਦੇ ਪੁੱਤਾਂ ਦੀ ਲੋਹੜੀ। ਓ ਕਰਮਾਂ ਵਾਲੇ ਮਾਪੇ ਨੇ ਜਿਹੜੇ ਦੇਖਦੇ ਪੁੱਤਾਂ ਦੀ ਜੋੜੀ। ਓ ਕਰਮਾਂ ਵਾਲੇ ਮਾਪੇ ਨੇ ਜਿਹੜੇ ਦੇਖਦੇ ਨੂੰਹ ਪੁੱਤ ਦੀ ਜੋੜੀ। ਓ ਕਰਮਾਂ ਵਾਲੇ ਮਾਪੇ ਨੇ ਜਿਹੜੇ ਪਾਉਂਦੇ ਪੁੱਤਾਂ ਦੀ ਲੋਹੜੀ। ਲੋਹੜੀ ਦਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਹੈਗਾ ਲੋਹੜੀ ਦਾ ਤਿਉਹਾਰ। ਸੋ ਸਾਰਿਆਂ ਨੂੰ, ਵਿਦੇਸ਼ਾਂ ਵਿੱਚ ਬੈਠਿਆਂ ਨੂੰ, ਇੰਡੀਆ ਬੈਠਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਖੁਸ਼ ਰਹੋ। ਲੋਹੜੀ ਤੁਹਾਡੇ ਲਈ ਖੁਸ਼ੀਆਂ ਭਰੀਆਂ خوشیاں ਲੈ ਕੇ ਆਵੇ ਤੇ ਤੁਹਾਨੂੰ ترقی ਦੇ ਰਾਹ ਤੇ
خوشیاں لے کے آوے۔ ਢੇਰ ਸਾਰੀ خوشیاں دین تے ساریاں نوں ست سری اکال جی۔
ਬਹੁਤ ਬਹੁਤ ਜੀ ਮੁਬਾਰਕਾਂ ਲੋਹੜੀ ਦਾ। ਚਾਹ ਪੀ ਲਈਏ ਆਪਾਂ ਹੁਣ, فیر ਸਾਹਮਣੇ ਬਾਬਾ ਹਰੀ ਕਾ ਸਾਹਿਬ ਨਿਸ਼ਾਨ ਸਾਹਿਬ ਚਾੜ੍ਹਨਾ ਕਿਸੇ ਨੇ ਮੰਦਰ ਤੇ, ਉੱਥੇ ਜਾਣਾ ਆਪਾਂ।
ਸੇਵਾ ਕਰਨੀ ਆ।
ਤੇ ਇਸ ਕਰਕੇ ਨਾ ਆਪਾਂ ਹੁਣ ਚਾਹ ਪੀ ਕੇ ਉੱਧਰ ਜਾਣਾ ਆ ਮੰਦਰ 'ਚ।
تے لنگر پانی ساڈا ہو گیا تے
ਬੱਚੇ ਹੱਸ ਰਹੇ ਆ, ਲੋਹੜੀ ਮੰਗ ਰਹੇ ਆ, ਪਤੰਗ ਚਾੜ੍ਹ ਰਹੇ ਆ।
کوئی آ جاندا، کوئی چل جاندا آ۔ جیہڑا کوئی لوہڑی پاؤندا ٹھیک آ، جیہڑا کوئی نہیں پاؤندا، کہندے حقہ جی حقہ، ایہہ گھر بھکھا۔
کئیاں لئی لوہڑی ਬਹੁਤ ਜ਼ਿਆਦਾ ਮਾੜੀ وی آئی اے، کئیاں چنگی وی آئی آ۔ چلو، ایہہ تاں دنیا دا آئی چلائی ہیگی آ، کوئی آ گیا، کوئی چلا گیا۔
ہسنا رونا تے واہگرو دے ہتھ وس آ نا۔
دیکھو، میں کڈا وڈا مڈھ لایا وے چلھے دے، ایہہ ہن سارا بالنا آ۔
تے ساگ آپاں رکھ لیا اج۔ اج مہینہ ختم پوہ دا، تے اج بنا کے رکھ لینا کل واسطے کھانا، کل نوں کھانا آ۔ پوہ دی تے ماگھ کھادی۔
چڑھن دا ناں ای نہیں گا۔
دھند بہت زیادہ آ، دھند اینی آ وی ٹھنڈ دنوں ودھی جاندی آ۔
اوہ آ ساڈے جگہ پیراں دی۔
تے ارداس کردے آں ساریاں لئی۔
ارداس کردے آں ساریاں دی وی سارے خوش رہو، ترقی لو ایس سال دے وچ۔ 27 چ فیر تہانوں مہاراج ترقی دیوے۔
تے دیکھو جی، ایہہ دن وی اج دا کرماں دے نال ای آ نا۔ تے پر ساڈی کاہدی لوہڑی، ساڈی کوئی لوہڑی نہیں اجے ہیگی۔
ساڈے کوئی پروگرام نہیں ہویا ہیگا، ساڈے تاں نہیں لوہڑی ہیگی۔
<laughs> تے جدوں دیوے ٹائم تے فیر ای لوہڑیاں بندیاں۔
پروگرام ہووے، رونق میلہ ہووے،
ودھیا گل، کئی بچے کڑیاں دی لوہڑیاں پاؤندے آ، بہت سوہنی گل آ۔ کڑیاں وی اک رب دی دات آ، کئی کڑیاں نوں وی ترسدے آ، ہے نا۔ تے چلو۔
میری ڈیوٹی سویر دی اگ تے لگی آ۔
شکر مناؤنا چاہیدا اے۔
میں سویر دی اگ اینی بال دتی آ۔
جداں اک بلاگر آ رنجند۔
لا دیکھیں نا۔
کون؟
نشان لگا چڑھیا اجے؟
نہیں، نہیں، ہجے لایا نہیں اوہناں نے۔ تے کڑیاں دی لوہڑی پاؤندے آ، میں دیکھدی سی ولاگ، جیہڑے ٹریول بلاگر آ اپنے بھا جی خوشی، رپن خوشی ویر تے بھا جی، تے اوہناں نے اپنی بیٹی دی جنم دن دی خوشیاں وچ لوہڑی پائی۔ تے بہت ودھیا ولاگ بناؤندے اوہ ٹریول والے۔ رنجند کور چہل ناں سوہنا کڑی دا۔ دیکھو جی، کڑیاں وی اج کل گھٹ نہیں منڈیاں نالوں، کڑیاں وی بہت اگے آ، برابر آ منڈیاں دے۔
تھوڑے آپاں ساگ آپاں رکھ لیا تے ਰੋਟੀ ਪਾਣੀ ਆਪਣਾ ਹੋ ਗਿਆ ਤੇ ਸਾਗ ਤੇ ਹੁਣ ਬਸ ਫ੍ਰੀ ਹੋ ਕੇ ਲੱਗਣਾ ਆ। ਤੇ ਸਵੇਰੇ ਡਿਊਟੀ ਲੱਗੀ ਆ ਅੱਗ ਬਾਲਣ ਦੀ, ਮੈਂ ਤੇ ਰੋਟੀ ਪਾਣੀ ਕਰਦੀ ਸੀ।
ਨਾਲੇ ਆਪਾਂ ਅੱਗ ਸੇਕੀ ਗਏ ਆ।
ਤੇ ਨਾਲੇ
ਨਾਲੇ ਆਪਾਂ ਤੁਹਾਡਾ ਭਲਾ ਕਰੇ।
ਨਾ ਠੰਡ 'ਚ ਬਹਾਨਾ ਹੁੰਦਾ ਨਾ ਅੱਗ ਮੂਹਰੇ ਬਹਿਣ ਦਾ, ਸਾਗ ਦਾ ਬਹਾਨਾ ਪੱਕਾ।
ਕਮ ਕਾਰ ਚਲੋ ਖਾਦਾਂ ਪੈ ਗਈਆਂ ਆ, ਸਪਰੇਆਂ ਕਰ ਦਿੱਤੀਆਂ ਆ, ਵਿਹਲੇ ਆ, ਪੱਠਾ ਦੱਥਾ ਕਰਨਾ ਹੁੰਦਾ ਆ, ਕਰੀ ਜਾਂਦੇ ਆ।
ਸਾਗ ਆਪਾਂ ਸਗਨ ਈ ਕਰਨਾ تھوڑا۔
ਨਾਲੇ ਨਾ ਮੇਰੇ ਜੇਹੜੇ ਵਲੌਗਰ ਜੇਹੜੇ ਇੱਧਰਲੇ ਆ ਮਾਨਸੇ ਵਾਲੇ ਦੇ ਏਰੀਏ, ਜਿਹਨਾਂ ਪਸ਼ੂ ਡੇਅਰੀਆਂ ਰੱਖੀਆਂ ਨਾ, ਡੇਅਰੀਆਂ ਵਾਲੇ ਜੇਹੜੇ ਮੇਰੇ ਵੀਰ ਆ, ਭੈਣਾਂ ਆ, ਉਹ ਮੈਨੂੰ ਇੱਕ ਗੱਲ ਦੱਸਿਓ ਵੀ ਬੱਚਿਆਂ ਦੇ, ਕੱਟੀਆਂ ਦੀ ਅੱਖਾਂ ਵਿੱਚ ਪਾਣੀ ਤੇ ਗਿੱਧ ਕਿਉਂ ਆਉਂਦੀ ਆ? ਜਿੱਥੇ ਤੱਕ ਮੇਰਾ ਅੰਦਾਜ਼ਾ ਵੀ ਪੇਟ 'ਚ ਕੀੜੇ ਹੋਣਗੇ। ਆਪਾਂ ਕੀੜਿਆਂ ਗੋਲੀ ਦੇ ਦਿੱਤੀ ਆ।
ਠੰਡ ਕਰਕੇ।
ਠੀਕ ਹੈ ਨਾ, ਕੀੜਿਆਂ ਗੋਲੀ ਦੇ ਦਿੱਤੀ ਆ ਆਪਾਂ ਹੁਣ ਬੱਚਿਆਂ ਨੂੰ। ਤੇ ਪੱਠੇ ਖਾਂਦੇ ਸੀਗੇ, ਕੱਲ੍ਹ ਦੇ ਪੱਠੇ ਘਟਾ ਤੇ ਇਹਨਾਂ ਨੇ ਠੰਡ ਕਰਕੇ ਜਾਂ ਵੈਸੇ ਹੀ, ਤੇ ਜਾਂ ਕੀ ਕਾਰਨ ਹੋ ਸਕਦਾ, ਠੰਡ ਲੱਗੀ ਹੋਊਗੀ ਜਾਂ ਕੀ ਹੋ ਗਿਆ, ਹੁਣ ਦੱਸਿਓ ਮਾੜਾ ਮੈਨੂੰ ਕਮੈਂਟ ਕਰਕੇ, ਫਿਰ ਆਪਾਂ ਉਹ ਕਾਰਵਾਈ ਕਰਾਂਗੇ ਅੱਗੇ, ਇੰਜੈਕਸ਼ਨ ਲਾਈਏ ਜਾਂ ਕੀ ਕਰੀਏ ਨਾ। ਉਹਦਾ ਇੰਜੈਕਸ਼ਨ ਵੀ ਆਉਂਦਾ ਆ ਅਮੋਕਸੀ ਬੱਚਿਆਂ ਵਾਲਾ, ਤੇ ਵੈਲਾਮਿਲ ਵੀ ਆਉਂਦਾ ਠੰਡ ਤੋਂ। ਪਰ ਫਿਰ ਵੀ ਥੋੜ੍ਹਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੀ ਪ੍ਰੋਬਲਮ ਹੋ ਗਈ, ਆਪਾਂ ਕਿਹੜਾ ਇੰਜੈਕਸ਼ਨ ਲਾਈਏ ਜਾਂ ਕੋਈ ਦੇਸੀ ਨੁਕਤਾ ਵਰਤੀਏ ਨਾ। ਅੱਖਾਂ 'ਚ ਪਾਣੀ ਆਉਂਦਾ, ਗਿੱਧ ਆ ਰਹੀ ਆ, ਤੇ ਆਹ ਕੱਲ੍ਹ ਹੀ ਆਉਣ ਲੱਗੀ ਆ। ਸੋ ਦੱਸਿਓ।
ਪਹਿਲਾਂ ਠੀਕ ਸੀ, ਜਦੋਂ ਲਿਆਂਦੀਆਂ ਨਾ, ਉਦੋਂ ਠੀਕ ਸੀਗੀਆਂ, ਪਹਿਲਾਂ ਠੀਕ ਸੀ। ਆਹ ਠੰਡ ਵੀ ਇੱਕ ਨਾ ਧੁੱਪ ਨਹੀਂ ਲੱਗਣ ਡਈ। ਚਲੋ ਬੱਚਾ ਧੁੱਪੇ ਬਹਿ ਜਾਂਦਾ ਐ, ਸੌਖਾ ਥੋੜ੍ਹਾ ਹੋ ਜਾਂਦਾ ਨਾ, ਤੇ ਠੰਡ ਹੋ ਜਾਂਦਾ।
ਮੌਸਮ ਹੈਗਾ ਆ ਠੰਡਾ।
ਮੌਸਮ ਜ਼ਿਆਦਾ ਠੰਡਾ ਆ।
ਹੁਣ ਅੱਗੇ ਵਾਲੀਆਂ ਲੋਹੜੀਆਂ ਰਹਿ ਗਈਆਂ, ਨਾ ਅੱਗੇ ਵਾਲੀਆਂ ਦੀਵਾਲੀਆਂ ਰਹਿ ਗਈਆਂ, ਤਿਉਹਾਰ ਕੋਈ ਵੀ ਅੱਗੇ ਵਾਲਾ ਰਹਿ ਨਹੀਂ ਗਿਆ, ਕਿਉਂਕਿ ਦੁਨੀਆ ਸਾਰੀ ਬਾਹਰਲੇ ਮੁਲਕਾਂ ਚਲੀ ਗਈ ਆ, ਜਾਈ ਜਾਂਦੇ ਆ ਵਿਦੇਸ਼ਾਂ ਨੂੰ, ਤੇ ਪੰਜਾਬ ਖਾਲੀ ਹੋਈ ਜਾਂਦਾ ਆ। ਅੱਗੇ ਮੈਂ ਆਪਣੇ ਪਿੰਡ ਦੀ ਉਦਾਹਰਨ ਤੁਹਾਨੂੰ ਦੇ ਦਿੰਦਾ, ਮੇਰੇ ਪਿੰਡ ਦੇ ਵਿੱਚ ਅੱਗੇ ਇੰਨੀ ਰੌਣਕ ਹੁੰਦੀ ਸੀ ਨਾ, ਬੇਹਿਸਾਬਾ ਰੌਣਕ ਹੁੰਦੀ ਸੀਗੀ।
ਸਾਡਾ ਮਹੱਲਾ ਸਾਰਾ ਖਾਲੀ ਹੋਈ ਗਿਆ।
ਗਾਂਹ ਦੀ ਪੀੜ੍ਹੀ ਜੇਹੜੀ ਉਹ ਬਾਹਰ ਜਾਈ ਜਾਂਦੀ ਆ, ਪਿਛਲੀ ਪੀੜ੍ਹੀ ਵੀ ਚਲੀ ਗਈ, ਕੋਈ ਸਾਡੇ ਬਰਾਬਰ ਦੇ ਚਲੇ ਗਏ ਆ।
ਇੱਕ ਅਸੀਂ ਨਹੀਂ ਗਏ।
ਤੇ ਚਲੋ ਕਿਤੇ ਸਮਾਂ ਮਿਲਿਆ ਜ਼ਰੂਰ ਜਾਵਾਂਗੇ। ਤੇ ਕਹਿਣ ਦਾ ਭਾਵ ਕਿ ਹੈ ਨਹੀਂ ਲੋਹੜੀ, ਨਾ ਦੀਵਾਲੀ, ਨਾ ਅੱਗੇ ਵਾਲੀਆਂ ਵਿਸਾਖੀ, ਨਾ ਅੱਗੇ ਵਾਲੇ ਪ੍ਰੋਗਰਾਮ ਰਹਿ ਨਹੀਂ ਗਏ।
ਤਿਉਹਾਰ ਹੀ ਹੈ ਨਹੀਂ ਅੱਗੇ ਵਾਲੇ ਹੁਣ।
ਜਿੱਦਾਂ ਅੱਗੇ ਰੌਣਕ ਲੱਗੀ ਹੋਣੀ, 15-20 ਮੁੰਡੇ ਇੱਧਰੋਂ ਆਉਣੇ, 15-20 ਇੱਧਰੋਂ ਆਉਣੇ, ਚਲੋ ਕੁੜੀਆਂ ਨੇ ਲੋਹੜੀ ਮੰਗਣੀ, ਵੱਡੀਆਂ ਨੇ ਪਰਾਤਾਂ ਚੱਕੀਆਂ ਹੋਣੀਆਂ, ਹੈ ਨਾ।
ਅਸੀਂ ਤਾਂ ਆਪ ਲੋਹੜੀ ਮੰਗਦੇ ਹੁੰਦੇ ਸੀ ਛੋਟੇ ਹੁੰਦੇ।
ਪਰਾਤਾਂ ਚੱਕ ਕੇ ਲੋਹੜੀ ਮੰਗਣੀ ਤੇ ਸੋਹਣਾ ਲੱਗਦਾ ਸੀਗਾ ਉਹ ਸੱਭਿਆਚਾਰ। ਉਹ ਸੱਭਿਆਚਾਰ ਹੀ ਸਾਡਾ ਜਿੱਦਾਂ ਕਹਿ ਦੋ ਕਿ ਪਤਾ ਨਹੀਂ ਕੀ ਗੱਲ ਹੋਈ ਹੈ, ਖਤਮ ਜਿਹਾ ਹੋ ਗਿਆ ਆ।
ਹੁਣ ਹੈ ਨਹੀਂ ਅੱਗੇ ਵਾਲੀ ਗੱਲ।
ਅੱਗੇ ਗੱਲ ਰਹਿ ਨਹੀਂ ਗਈ। ਨਾ ਕਿਸੇ ਵਿੱਚ ਕੋਈ ਏਕਤਾ ਆ, ਨਾ ਕਿਸੇ ਵਿੱਚ ਕੋਈ ਪਿਆਰ ਆ, ਬਸ ਨਫ਼ਰਤ ਆ। ਨਫ਼ਰਤ ਦੇ ਬੀਜ ਬੀਜੇ ਆ, ਉਹ ਫਿਰ ਬਾਅਦ 'ਚ ਬੂਟੇ ਬਣਦੇ ਆ। ਤੇ ਇਸ ਕਰਕੇ ਪਤਾ ਨਹੀਂ
ਸਮਾਂ ਇਹੋ ਜਿਹਾ ਆ ਗਿਆ।
ਸਮਾਂ ਹੀ ਇਹੋ ਜਿਹਾ ਜਾਂ ਕਹਿ ਲਓ ਪੰਜਾਬ ਹੀ ਖਾਲੀ ਹੋਈ ਜਾਂਦਾ ਹੈ ਨਾ, ਹੈ ਨਹੀਂ ਰੌਣਕਾਂ ਪਿੰਡਾਂ 'ਚ ਹੁਣ, ਅੱਗੇ ਵਾਲੀਆਂ ਗੱਲਾਂ ਹੈ ਨਹੀਂ ਗੀਆਂ।
دیوالی تے ساڈے پنڈ ایتھے مارکیٹ آ، بازار آ پنڈ دے وچ، دکاناں سجیاں ہونیاں تے رش ای رش ہوندا سیگا۔
نہیں، پہلی گل ساڈے پنڈ ایتکی موتاں ولوں بہت ہوئیاں۔
چلو موتاں سیانے جیہڑا کہندے نا، جیہڑا انسان دنیا تے آیا، اوہنے جانا تاں ہیگا ای آ۔
اوہدے کر کے بہت لوہڑی
جیہڑی چیز دنیا تے بنی آ، دیکھو، رکھ دی وی منیاد آ، منیاد اک رکھ دی وی آ۔ رکھ دی حساب لاؤ وی جدوں رکھ اوہدی منیاد ختم ہو جاندی آ، اوہنوں بہانے نال کیڑی لگدی آ، گھن لگدا آ، اوہ سکدا آ، ڈگدا، ختم ہوندا۔ ایسے طرح نا منیاد بندے دی وی آ۔ بندہ وی کوئی جے کہہ دئیے کہ ایہہ نہیں آ کہ بندہ جگ جتیا آ، نہیں، ہر چیز دی مطلب جیہڑا دنیا تے آیا انسان، اوہنے جانا ہیگا ای آ۔
جدوں جاندا نا بندہ بھری جوانی وچ، دکھ بہت لگدا۔
بابا فرید جی کہندے سیگے، "جب ہم جگت میں آئے، جگ ہسے ہم روئے۔"
ایسی کرنی۔
تے جدوں فیر اوہ پورے ہوئے، فیر اوہناں نے کہیا، "ہم ایسی کرنی کر چلے، ہم ہسے جگ روئے۔"
جگ روئے۔
کہندے وی جدوں میں دنیا تے آیا سیگا تے میں تقریباً نا بہت زیادہ، مطلب بچہ سی، روندا سیگا۔ میں سوچدا سیگا وی لوکی اینا میرے مطلب جنم تے جشن منا رہے آ، لڈو ونڈ رہے، کئی کچھ ہو رہیا نا، ودھائیاں دے رہے آ۔ ہو۔
آیا۔
کون آ؟
امن آ۔
کی کہنا آ؟
نشان صاحب۔
چل، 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 2 منٹ۔
اچھا، آ گئے، آ گئے۔
سوری جی، اپنی گل وچ رہ گئی آ۔ نشان صاحب چاڑھنا بابا ہریگڑھ صاحب، اوتھے جانا پے گیا۔
آیا میرا بھائی۔
تے چل میرا بھاجی۔
ایہہ وی بہت وڈی سیوا بابا ہری گھر دی۔ کل
دیکھو جی، جیندیاں سمادھاں لئیاں مہاں پرشاں نے، جیندیاں سمادھاں لئیاں آ تے ساڈا پنڈ بنھیا وی ایہناں مہاں پرشاں نے آ۔ ہن آپاں جا رہے آں نشان صاحب چاڑھنا، کسے نے سیوا لئی آ تے چلو آپاں نوں وی سدیا آ، نشان صاحب اتارنا آ، 55، 56 فٹ اے لمبا۔ تے چلو جے کوئی ستکار دیندا آ تے ستکار لینا وی چاہیدا آ۔ سو ٹھیک آ جی۔
کل ماگھی، ساریاں نوں واہگرو مہینہ سکھ دا چڑھاوے۔ سچے پاتشاہ۔ دھپ تاں چڑھن دا ناں نہیں لین ڈئی ہیگی، اینی دھپ آ۔ ساگ فیر ادھا کو بن گیا، بن گیا وا۔ تے گندلاں بنائیاں وا ایہہ، تے گندلاں ساگ چھیتی بندا، نالے بہت ٹیسٹی بندا اے، ہے نا، تے ودھیا بندا۔ ریجے پے گیا، جدوں ریجے پین لگ جاندا تے فیر چھیتی بن جاندا۔
ਕੁਰਸੀ ਤੇ ਨਹੀਂ ਤਾਂ ਇੰਨੀ ਸੇਕ ਲੱਗਦਾ اینا، ਜਿੰਨਾ ਬਹਿ ਕੇ ਇੱਥੇ ਲੱਗਦਾ। ਲਓ ਜੀ, ਲੱਕੜੀ ਝੜ ਜਾਣੀ ਆ ਤੇ ਅੱਗ ਬਾਲੀ ਜਾਣੀ ਆ। ਹਾਂਜੀ।
ਰਾਤ ਅਨਾਊਂਸਮੈਂਟ ਹੋਈ ਸੀਗੀ।
ਕਾਹਦੀ?
ਉਹ ਗੱਟੂਆਂ ਦੀ।
ਹਾਂਜੀ, ਹੋਈ ਸੀਗੀ।
ਹੋਈ ਸੀ ਨਾ।
ਅਨਾਊਂਸਮੈਂਟ ਹੋਈ, ਕਹਿੰਦੇ ਜਿਹੜੇ ਚਾਈਨਾ ਡੋਰ ਆ ਤਾਂ ਉਹ ਕਹਿੰਦੇ ਅਸੀਂ ਜੇ ਦੇਖ ਲਈ ਨਾ ਤੇ ਅਸੀਂ ਕਹਿੰਦੇ ਇਹਨਾਂ ਦੇ ਮਾਪਿਆਂ ਨੂੰ ਜੁਰਮਾਨਾ ਕਰਨਾ ਆ ਤੇ ਨਾਲੇ ਨਿਆਣਿਆਂ ਨੂੰ ਫੜਨਾ ਆ।
ਆਸ਼ੂ ਨੇ ਕੀਤੀ ਸੀ।
ਹਾਂ, ਅਨਾਊਂਸਮੈਂਟ ਹੋਈ ਸੀ ਰਾਤ। ਆਹੋ, ਵਧੀਆ ਗੱਲ ਹੈ, ਨੁਕਸਾਨ ਆ ਕਿ ਚੰਗੀ ਗੱਲ ਥੋੜ੍ਹੋ ਆ। ਜਾਨਵਰਾਂ ਦਾ ਨੁਕਸਾਨ ਹੁੰਦਾ, ਬੰਦਿਆਂ ਦਾ ਨੁਕਸਾਨ ਹੁੰਦਾ ਆ। ਅਨਾਊਂਸਮੈਂਟ ਹੋਈ ਆ, ਉਹ ਕਰਨੀ ਚਾਹੀਦੀ ਆ ਕਿ ਬਹੁਤ ਵਧੀਆ ਗੱਲ ਆ। ਕਿਉਂ ਨੁਕਸਾਨ ਕਰਨਾ ਕਿਸੇ ਦਾ, ਭਲਾ ਵਾਂਗੂ ਸਰਬੱਤ ਦਾ, ਹਨਾ? ਤੇ ਚਾਈਨਾ ਡੋਰ ਕਿਹੜਾ ਚੰਗੀ ਆ, ਨੁਕਸਾਨ ਆ ਬਹੁਤ ਜ਼ਿਆਦਾ ਇਹਦਾ। ਗਲੇ ਫਿਰ ਜਾਂਦੀ, ਆਰ ਪਾਰ ਕਰਦੀ ਸਿੱਧਾ, ਕਹਿੰਦੇ ਕੱਚ ਹੁੰਦਾ ਵਿੱਚ ਇਹਦੇ। ਚਲੋ ਜੀ, ਹੁਣ ਸਾਗ ਬਣਾ ਲਈਏ, ਗੱਲਾਂ ਬਾਤਾਂ ਬਹੁਤ ਹੋ ਗਈਆਂ।